ਇਸ ਵਕਤ ਮੈਂ 134 Street ਔਰ 89A Avenue ਦੇ ਉੱਤੇ ਮੌਜੂਦ ਹਾਂ, ਜਿੱਥੇ ਇਸ ਇਲਾਕੇ ਦੇ ਵਿੱਚ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇਹ ਘਟਨਾ 25 ਅਗਸਤ ਦੇ ਸਵੇਰ ਨੂੰ ਵਾਪਰੀ ਹੈ ਔਰ ਪੁਲਿਸ ਨੂੰ ਅੱਜ ਰਿਪੋਰਟ ਕੀਤਾ ਗਿਆ ਹੈ। ਇਸੇ ਦਿਨਾਂ ਦੇ ਦਰਮਿਆਨ ਯਾਰਕ ਬਿਜ਼ਨਸ ਸੈਂਟਰ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਸੀ। ਉੱਥੇ ਇੱਕ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਅਜਿਹੀਆਂ ਕਿੰਨੀਆਂ ਹੀ ਵਾਰਦਾਤਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਚੁੱਕੀਆਂ ਨੇ, ਫਿਰ ਉਹ ਭਾਵੇਂ ਸ਼ੂਟਿੰਗ ਦੀਆਂ ਹੋਣ ਜਾਂ ਫਿਰ ਐਕਸਟੋਰਸ਼ਨ ਦੇ ਨਾਲ ਰਿਲੇਟਡ ਹੋਣ, ਤਾਂ ਅਜੇ ਵੀ ਪੁਲਿਸ ਦੇ ਹੱਥ ਖਾਲੀ ਨੇ। ਇਸ ਵਕਤ ਮੈਂ 134 Street ਔਰ 89A Avenue ਦੇ ਉੱਤੇ ਮੌਜੂਦ ਹਾਂ, ਜਿੱਥੇ ਇਸ ਇਲਾਕੇ ਦੇ ਵਿੱਚ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਇਹ ਘਟਨਾ ਕਿਉਂ ਹੋਈ ਹੈ, ਇਸ ਦੇ ਪਿੱਛੇ ਦੀ ਕੀ ਮਨਸ਼ਾ ਹੈ, ਉਸ ਦੇ ਬਾਰੇ ਸਰੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹ ਘਟਨਾ 25 ਅਗਸਤ ਦੇ ਸਵੇਰ ਨੂੰ ਵਾਪਰੀ ਹੈ ਔਰ ਪੁਲਿਸ ਨੂੰ ਅੱਜ ਰਿਪੋਰਟ ਕੀਤਾ ਗਿਆ ਹੈ। ਔਰ ਜਦੋਂ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਤਾਂ ਉਹਨਾਂ ਨੂੰ ਜੋ ਬੁਲੇਟਸ ਸ਼ਾਟ ਕੀਤੀਆਂ ਗਈਆਂ ਸੀ, ਜੋ ਬੁਲੇਟਸ ਚਲਾਈਆਂ ਗਈਆਂ ਸੀ, ਉਸ ਦੇ ਵਿੱਚੋਂ ਇੱਕ ਐਵੀਡੈਂਸ ਵੀ ਜੋ ਹੈ ਉਹ ਪ੍ਰਾਪਤ ਹੋਇਆ ਹੈ। ਹੁਣ ਸਰੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਇਸ ਮਾਮਲੇ ਦੇ ਵਿੱਚ ਕਿ ਕੌਣ ਉਹ ਸ਼ੂਟਰ ਸੀ ਔਰ ਕਿਉਂ ਉਹਨਾਂ ਦੇ ਵੱਲੋਂ ਇਸ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਕਿਉਂਕਿ ਜਿੱਥੇ ਪਹਿਲਾਂ ਵੱਖੋ-ਵੱਖ ਬਿਜ਼ਨੈਸਿਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਤਾਂ ਹੁਣ ਇਸ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਜਿਹੜੀ ਹੈਗੀ ਹੈ ਉਹ 25 ਅਗਸਤ ਦੀ ਸਵੇਰ ਨੂੰ ਵਾਪਰੀ ਹੈ। ਪੁਲਿਸ ਦਾ ਇਹ ਮੰਨਣਾ ਹੈ ਕਿ ਇਹ ਘਟਨਾ ਜਿਹੜੀ ਹੈਗੀ ਹੈ ਉਹ 25 ਅਗਸਤ ਨੂੰ ਵਾਪਰੀ ਹੈ। ਔਰ ਇਸੇ ਦਿਨਾਂ ਦੇ ਦਰਮਿਆਨ ਯਾਰਕ ਬਿਜ਼ਨਸ ਸੈਂਟਰ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਸੀ। ਉੱਥੇ ਇੱਕ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਸਿੱਧੂ ਟਰੈਵਲ ਨਾਮ ਦਾ ਉਹ ਬਿਜ਼ਨਸ ਸੀ ਜਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਪਰ ਦੂਸਰੇ ਪਾਸੇ 134 Street ਔਰ 89A Avenue ਦੇ ਉੱਤੇ ਇਸ ਇਲਾਕੇ ਦੇ ਵਿੱਚ ਘਰ ਮੌਜੂਦ ਹੈ, ਇਸ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਲੋਕਾਂ ਦੇ ਵਿੱਚ, ਨੇਬਰਹੁੱਡ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਕਿ ਰੈਜ਼ੀਡੈਂਸ਼ੀਅਲ ਏਰੀਆਜ਼ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਗੋਲੀ ਦੀਆਂ ਵਾਰਦਾਤਾਂ ਚੱਲ ਰਹੀਆਂ ਨੇ। ਔਰ ਦੂਸਰੇ ਪਾਸੇ ਜੇ ਸਰੀ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਦੇ ਹੱਥ ਖਾਲੀ ਨੇ। ਅਜਿਹੀਆਂ ਕਿੰਨੀਆਂ ਹੀ ਵਾਰਦਾਤਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਚੁੱਕੀਆਂ ਨੇ, ਫਿਰ ਉਹ ਭਾਵੇਂ ਸ਼ੂਟਿੰਗ ਦੀਆਂ ਹੋਣ ਜਾਂ ਫਿਰ ਐਕਸਟੋਰਸ਼ਨ ਦੇ ਨਾਲ ਰਿਲੇਟਡ ਹੋਣ, ਤਾਂ ਅਜੇ ਵੀ ਪੁਲਿਸ ਦੇ ਹੱਥ ਖਾਲੀ ਨੇ। ਪਰ ਉੱਥੇ ਹੀ ਪੁਲਿਸ ਦਾ ਦੱਸਣਾ ਹੈ ਕਿ ਜੋ ਸ਼ੂਟਿੰਗ ਇਸ ਰੈਜ਼ੀਡੈਂਸ਼ੀਅਲ ਏਰੀਆ ਦੇ ਉੱਤੇ ਹੋਈ ਹੈ, ਘਰ ਦੇ ਉੱਤੇ ਹੋਈ ਹੈ, ਪ੍ਰਾਪਰਟੀ ਦੇ ਉੱਤੇ ਇਹ ਸ਼ੂਟਿੰਗ ਹੋਈ ਹੈ, ਇਸ ਦਾ ਸ਼ੁਰੂਆਤੀ ਜਾਂਚ ਦੇ ਵਿੱਚ ਐਕਸਟੋਰਸ਼ਨ ਦੇ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ ਨਜ਼ਰ ਆ ਰਿਹਾ, ਪਰ ਸ਼ੂਟਰਾਂ ਦੀ ਕੀ ਮਨਸ਼ਾ ਰਹੀ ਕਿ ਉਹਨਾਂ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਇਸ ਦੇ ਬਾਰੇ ਜਾਂਚ ਜਿਹੜੀ ਹੈ ਉਹ ਅਜੇ ਜਾਰੀ ਹੈ। ਔਰ ਪੁਲਿਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਜਦੋਂ ਗੋਲੀਆਂ ਚਲਾਈਆਂ ਗਈਆਂ ਤਾਂ ਘਰ ਦੇ ਵਿੱਚ ਮੌਜੂਦ ਕਿਸੇ ਵੀ ਵਿਅਕਤੀ ਨੂੰ ਕੋਈ ਸੱਟ ਨਹੀਂ ਲੱਗੀ, ਗਨੀਮਤ ਇਹੀ ਰਹੀ ਕਿ ਉਹ ਬਚਾਅ ਹੋ ਗਿਆ ਹੈ, ਪਰ ਸ਼ੂਟਰਾਂ ਦੇ ਵੱਲੋਂ ਗੋਲੀਆਂ ਚਲਾ ਕੇ ਉਹ ਇੱਥੋਂ ਦੀ ਫਰਾਰ ਹੋ ਗਏ। ਰੈਡ ਐਫਐਮ ਦੇ ਲਈ Gagandeep Singh ਦੀ ਰਿਪੋਰਟ।